ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਕੇ ਦੇਖੋ, ਗੱਲ ਸੁਣੋ ਮੇਰੀ, ਗੈਰ ਪੰਜਾਬੀ ਆ ਉਹ, ਪੰਜਾਬ ਦਾ ਰਹਿਣ ਵਾਲਾ ਨਹੀਂਗਾ, ਉਹ ਸੱਚ ਬੋਲ ਰਿਹਾ ਵਾ। ਉਹ ਪਰਸੋਂ ਚੌਥ ਉੱਥੇ ਬੈਠਾ ਸਟੇਜ ਦੇ ਉੱਤੇ ਬਿਠਾਇਆ ਕੈਂਡੀਡੇਟ ਜਿਹੜਾ ਉਹ ਟਮਾਟਰ ਟਮਾਟਰ ਵਾਲਾ ਬੰਦਾ, ਕੀ ਨਾਂ ਉਹਦਾ, ਧਾਲੀਵਾਲ ਕੁਲਦੀਪ, ਇੱਥੇ ਨਾਲ ਬੈਠਾ। ਉਹ ਕਹਿੰਦਾ ਅੰਮ੍ਰਿਤਸਰ 'ਚ ਬਹੁਤ ਨਸ਼ੇ ਵਿਕ ਰਹੇ, ਐਮਐਲਏ ਕਹਿ ਰਿਹਾ ਵਾ। ਉਹਨੇ ਨਾਮ ਦੱਸਤੇ ਅਫਸਰਾਂ ਦੇ, ਗਲੀਆਂ ਦੱਸ ਦਿੱਤੀਆਂ, ਮਹੱਲੇ ਦੱਸ ਦਿੱਤੇ। ਉਹ ਯਾਰੋ, ਉਹ ਇਕਾਨਵੇਂ ਬੰਧੂਆ ਮਜ਼ਦੂਰੋ, ਕੋ ਸ਼ਰਮ ਹੀ ਕਰ ਲੋ। ਤੂੰ ਕੁੰਵਰ ਵਿਜੇ ਪ੍ਰਤਾਪ ਤੋਂ ਸਿੱਖ ਲੋ ਸੱਚ ਬੋਲਣਾ। ਇੱਥੇ ਕੁਛ ਹੋ ਜਾਏ, ਸ਼ੁਭਕਰਨ ਮਾਰਤਾ ਤਾਂ ਵੀ ਚੁੱਪ ਨੇ। ਸਾਡਾ ਭਾਈ ਅੰਮ੍ਰਿਤਪਾਲ ਸਿੰਘ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਭੇਜਤਾ। ਅਗਰ ਉਹਨੇ ਗਲਤੀ ਕੀਤੀ, ਇੱਥੇ ਟ੍ਰਾਇਲ ਕਰੋ ਪੰਜਾਬ ਦੇ ਵਿੱਚ, ਡਿਬਰੂਗੜ੍ਹ ਜੇਲ੍ਹ ਪਰ ਤਾਂ ਵੀ ਚੁੱਪ ਬੈਠੇ ਨੇ ਯਾਰ। ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਤਾਂ ਵੀ ਚੁੱਪ ਬੈਠੇ ਨੇ। ਸਰਬਜੀਤ ਕੌਰ ਸਰਬਜੋਤ ਕੌਰ ਸਰਬਜੀਤ ਕੌਰ ਮਾਣੂਕੇ ਨੇ ਇੱਕ ਐਨਆਰਆਈ ਦੀ ਕੋਠੀ ਤੇ ਕਬਜ਼ਾ ਕਰ ਲਿਆ ਜਗਰਾਉਂ ਦੇ ਵਿੱਚ, ਤਾਂ ਵੀ ਚੁੱਪ ਬੈਠੇ ਨੇ। ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਤਾਂ ਵੀ ਚੁੱਪ ਬੈਠੇ ਨੇ। ਕਟਾਰੂ ਚੱਕ ਨੇ ਬਦਫੈਲੀ ਕੀਤੀ ਤਾਂ ਵੀ ਚੁੱਪ ਬੈਠੇ ਨੇ। ਕਿਹੜੇ ਮੁੱਦੇ ਦੇ ਉੱਤੇ ਬੋਲਣਗੇ ਕਿੱਦਣ? ਹਾਂ, ਜਿੱਦਣ ਕੇਜਰੀਵਾਲ ਨੂੰ ਚੱਕਿਆ ਅਗਲਿਆਂ ਨੇ, ਭੱਜੇ ਗਏ, ਸੜਕਾਂ ਤੇ ਲਿਟਦੇ ਫਿਰਦੇ ਗਏ, ਭੱਜੇ ਗਏ, ਭੱਜੇ।